ਦਸੂਹਾ ਹੁਸ਼ਿਆਰਪੁਰ ਹਾਈਵੇ ਤੇ paunga ਨੇੜੇ ਕਬੀਰਪੁਰ ਨਜ਼ਦੀਕ ਸੇਬਾਂ ਨਾਲ ਭਰੇ truck ਅਤੇ ਟਰਾਲੀ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਸੇਬਾਂ ਨਾਲ ਭਰਿਆ truck ਲੱਕੜਾਂ ਨਾਲ ਲੱਦੀ ਟਰਾਲੀ ਉੱਪਰ ਪਲਟ ਗਿਆ, ਜਿਸ ਕਾਰਨ ਟਰੈਕਟਰ ਟਰਾਲੀ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਟਰੈਕਟਰ ਦੇ ਪਰਖੱਚੇ ਤੱਕ ਉੱਡ ਗਏ। ਮ੍ਰਿਤਕ ਵਿਅਕਤੀ ਦੀ ਪਹਿਚਾਣ ਗੁਰਦਿਆਲ ਸਿੰਘ ਬੂਟਾ ਪੁੱਤਰ ਜੋਗਿੰਦਰ ਸਿੰਘ ਵਾਸੀ ਸੋਤਲਾ ਵਜੋਂ ਦੱਸੀ ਜਾ ਰਹੀ ਹੈ। ਇਸ ਹਾਦਸੇ ਦੇ ਚੱਲਦਿਆਂ ਦਸੂਹਾ ਹੁਸ਼ਿਆਰਪੁਰ ਹਾਈਵੇ ਤੇ ਭਾਰੀ ਜਾਮ ਲੱਗ ਗਿਆ ਅਤੇ ਜੇਸੀਬੀ ਬੁਲਾ ਕੇ truck ਨੂੰ ਸਾਈਡ ਤੇ ਕੀਤਾ ਗਿਆ।
ਲਓ ਜੀ, ਕਬੀਰਪੁਰ ਮੋੜ ਤੇ ਭੁੰਗੇ ਨੇੜੇ ਬੜਾ ਤਗੜਾ ਐਕਸੀਡੈਂਟ ਹੋਇਆ। ਦੋ ਬੰਦਿਆਂ ਦੀ ਕਹਿੰਦੇ ਮੌਕੇ ਤੇ ਮੌਤ ਹੋ ਗਈ। Traffic jam.